ਅ- ਅੱਜ ਅਸੀਂ ਬਸਤੀ ਦਾਨਸ਼ਮੰਦਾਂ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਿੰਦਰ ਲਾਖਾ ਜੀ ਦੇ ਲਈ ਜਿਹੜਾ ਡੋਰ ਟੂ ਡੋਰ ਜਿਹੜਾ ਉਹ ਕਰ ਰਹੇ ਆ। ਅੱਜ ਮੈਂ ਸਮਝਦਾ ਬਈ ਜਲੰਧਰ ਵੈਸਟ ਦੀ ਜਿਹੜੀ ਆਬਾਦੀ ਆ, ਲਗਭਗ ਸੱਤਰ ਪਰਸੈਂਟ ਜਿਹੜੇ ਲੋਕ ਆ ਉਹ ਸ਼ਡਿਊਲਡ ਕਾਸਟ ਆ, ਐਸਸੀ ਲੋਕ ਰਹਿੰਦੇ ਆ। ਔਰ ਜਦ ਇੱਥੇ ਆ ਕੇ ਦੇਖਦੇ ਆ ਤੇ ਸਾਰੇ ਦੇ ਸਾਰੇ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਆ। ਔਰ ਇੱਥੇ ਦਾ ਕਿਰਤੀ, ਕਿਸਾਨ, ਮਜ਼ਦੂਰ, ਸਿੱਖ ਜਿਹੜਾ ਔਰ ਦਲਿਤ ਔਰ ਪਛੜਾ ਜਿਹੜਾ, ਉਹ ਸਾਰੇ ਹੀ ਇਸ ਵੇਲੇ ਬੜੇ ਜਿਹੜਾ ਦੁਖੀ ਆ। ਔਰ ਨਸ਼ਾ, ਦੜਾ, ਸੱਟਾ, ਗੁੰਡਾਗਰਦੀ, ਬਦਮਾਸ਼ੀ ਜਿਹੜੀ ਆ ਉਹ ਚਰਮ ਸੀਮਾ ਤੇ ਆ। ਔਰ ਲਗਭਗ ਸੱਤਾ ਦੇ ਵਿੱਚ ਰਹੀਆਂ ਪਾਰਟੀਆਂ ਦੇ ਇੱਥੋਂ ਐਮਐਲਏ, ਐਮਪੀ ਜਿਹੜੇ ਰਹੇ ਆ। ਔਰ ਮੈਂ ਦੇਖਦਾ ਇਲਾਕੇ ਦੇ ਵਿੱਚ ਅਸੀਂ ਘੁੰਮ ਰਹੇ ਆ ਔਰ ਸੀਵਰੇਜ ਦੀ ਜਿਹੜੀ ਵਿਵਸਥਾ ਆ ਉਹਦਾ ਬਹੁਤ ਬੁਰਾ ਹਾਲ ਆ। ਔਰ ਸਰਕਾਰ ਸਿਰਫ ਤੋਂ ਸਿਰਫ ਵੋਟਾਂ ਲੈਣ ਦੇ ਲਈ ਜਿਹੜਾ ਸੀਵਰੇਜ ਜਿਹੜੀ ਸਾਫ਼ ਕਰਾ ਰਹੀ ਆ ਔਰ ਨੌਟੰਕੀ ਜਿਹੜੀ ਕਰ ਰਹੀ ਆ। ਮੈਂ ਸਮਝਦਾ ਇੱਕ ਸਿਰਫ ਇਹ ਵੋਟਾਂ ਲੈਣ ਲਈ ਪੋਲੀਟੀਕਲ ਜਿਹੜਾ ਸਟੰਟ ਆ ਔਰ ਵੋਟਾਂ ਲੈਣ ਲਈ ਜਿਹੜਾ ਇਹ ਬਿਲਕੁਲ ਜਿਹੜਾ ਪੋਲੀਟੀਕਲ ਜਿਹੜਾ ਸਟੰਟ ਆ, ਤਾਂ ਲੋਕਾਂ ਨੂੰ ਜਿਹੜਾ ਮੈਂ ਸਮਝਦਾ ਸਮਝਣਾ ਚਾਹੀਦਾ। ਤਾਂ ਮੈਂ ਆਪਣੇ ਵੈਸਟ ਇਲਾਕੇ ਦੇ ਔਰ ਖਾਸ ਕਰਕੇ ਬਸਤੀ ਦਾਨਸ਼ਮੰਦਾਂ ਦੇ ਸੂਝਵਾਨ ਵੋਟਰਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਇਸ ਇਲਾਕੇ ਦੇ ਅੰਦਰ ਜੇਕਰ ਇਸ ਇਲਾਕੇ ਦੇ ਅੰਦਰ ਜਿਹੜਾ ਸਾਫ ਸੁਥਰਾ ਵਾਤਾਵਰਨ, ਸਾਫ ਸੁਥਰਾ ਸੀਵਰੇਜ ਔਰ ਵਾਟਰ ਸਪਲਾਈ, ਸਟਰੀਟ ਲਾਈਟ ਔਰ ਦੜਾ ਸੱਟਾ ਔਰ ਖਾਸ ਕਰਕੇ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਹੁੰਦਾ, ਇਹਨਾਂ ਚੀਜ਼ਾਂ ਤੋਂ ਨਿਜਾਤ ਪਾਉਣੀ ਆ ਤਾਂ ਆਪਾਂ ਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਿੰਦਰ ਲਾਖਾ ਜੀ ਨੂੰ ਜਿਹੜਾ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਇਹਨਾਂ ਨੂੰ ਆਪਾਂ ਕਾਮਯਾਬ ਬਣਾਈਏ, ਤਾਂ ਕਿ ਜਿਹੜੀਆਂ ਸਾਡੇ ਇਲਾਕੇ ਦੀਆਂ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਸਮੱਸਿਆਵਾਂ ਆ ਉਹਨਾਂ ਤੋਂ ਆਪਾਂ ਨਿਜਾਤ ਪਾ ਸਕੀਏ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਜਿਹੜਾ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀ, ਉਹ ਇਸ ਕਰਕੇ ਕਿ ਤੁਸੀਂ ਇਹ ਲੋਕੋ ਸਮਝੋ, ਸਮਝਦਾਰੀ ਦਾ ਸਬੂਤ ਦਿਓ। ਸਤੱਤਰ ਸਾਲ ਹੋ ਗਏ ਇਹਨਾਂ ਲੋਕਾਂ ਨੇ ਅੱਜ ਤੱਕ ਜਿਹੜਾ ਅੱਜ ਤੱਕ ਜਿਹੜਾ ਅੱਜ ਤੱਕ ਜਿਹੜਾ ਆ ਸਾਡੇ ਲੋਕਾਂ ਦਾ ਜਿਹੜਾ ਉਹ ਤੁਸੀਂ ਦੇਖਦੇ ਆ ਵੀ ਹਾਲਤ ਜਿਹੜੀ ਉੱਥੇ ਇਵੇਂ ਦੀ ਇਵੇਂ ਹੀ ਆ। ਤੇ ਮੈਂ ਇੱਕ ਵਾਰੀ ਫਿਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਦੇ ਵਿੱਚ ਅਪੀਲ ਕਰਦਾ ਵੀ ਇੱਕ ਇੱਕ ਵੋਟ ਜਿਹੜੀ ਆ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਪਾਓ। ਕਿਉਂਕਿ ਤੁਸੀਂ ਦੇਖਦੇ ਹੋਣੇ ਆ ਬਈ ਪਿੱਛੇ ਜਿਹਾ ਪਾਰਲੀਮੈਂਟ ਦਾ ਜਿਹੜਾ ਉਹ ਇਲੈਕਸ਼ਨ ਹੋ ਕੇ ਹਟਿਆ, ਔਰ ਕਾਂਗਰਸ ਨੇ ਜਿਹੜਾ ਪੂਰੇ ਦੇਸ਼ ਦੇ ਅੰਦਰ ਸੰਵਿਧਾਨ ਦੇ ਨਾਂ ਦੇ ਉੱਤੇ, ਰੈਜ਼ਰਵੇਸ਼ਨ ਦੇ ਨਾਂ ਦੇ ਉੱਤੇ, ਜਨਗਣਨਾ ਦੇ ਨਾਂ ਦੇ ਉੱਤੇ ਜਿਹੜਾ ਵੋਟ ਜਿਹੜੀ ਉਹ ਲਈ ਆ। ਔਰ ਜਦ ਔਰ ਖਾਸ ਕਰਕੇ ਖੜਗੜੇ ਜਿਹੜਾ ਜਿਹਨਾਂ ਨੂੰ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਦੇ ਨਾਂ ਦੇ ਉੱਤੇ, ਸ਼ਡਿਊਲਡ ਕਾਸਟ ਦੇ ਨਾਂ ਦੇ ਉੱਤੇ ਵੋਟਾਂ ਜਿਹੜੀਆਂ ਮੰਗੀਆਂ। ਔਰ ਜਦ ਆਪੋਜੀਸ਼ਨ ਲੀਡਰ ਬਣਾਉਣ ਦੀ ਵਾਰੀ ਆਈ ਤਾਂ ਐਸਸੀ ਨੂੰ ਜਿਹੜਾ ਸ਼ਡਿਊਲਡ ਕਾਸਟ ਆ ਉਹਨੂੰ ਖੁੱਡੇ ਨਾਲ ਲਾਤਾ ਔਰ ਰਾਹੁਲ ਗਾਂਧੀ ਜਿਹੜਾ ਉਹ ਆਪ ਜਿਹੜਾ ਉਹ ਆਪੋਜੀਸ਼ਨ ਦਾ ਜਿਹੜਾ ਲੀਡਰ ਜਿਹੜਾ ਬਣਿਆ। ਤਾਂ ਇਸ ਕਰਕੇ ਆਓ, ਕਿਉਂਕਿ ਇਹਨਾਂ ਨੇ ਸਾਡੇ ਨਾਂ ਦੇ ਉੱਤੇ ਵੋਟਾਂ ਤਾਂ ਜ਼ਰੂਰ ਲੈਣੀਆਂ, ਪਰ ਇਹਨਾਂ ਨੇ ਐਸਸੀ ਸਮਾਜ ਦੇ ਨਾਂ ਤੇ, ਐਸਟੀ ਓਬੀਸੀ ਨਾਂ ਤੇ ਵੋਟਾਂ ਜ਼ਰੂਰ ਕਾਂਗਰਸ ਨੇ ਲੈਣੀਆਂ, ਪਰ ਸਾਡੇ ਲੋਕਾਂ ਨੂੰ ਜੋ ਬਣਦਾ ਮਾਨ ਸਨਮਾਨ ਆ ਉਹ ਇਹਨਾਂ ਨੇ ਕਦੀ ਨਹੀਂ ਦੇਣਾ। ਔਰ ਤੁਸੀਂ ਦੇਖ ਲਓ, ਇਸ ਸੀਟ ਦੇ ਉੱਤੇ ਕਾਂਗਰਸ ਜਿਹੜੀ ਇਲੈਕਸ਼ਨ ਲੜ ਰਹੀ ਆ, ਪਰ ਰੈਜ਼ਰਵੇਸ਼ਨ ਦੀ ਗੱਲ ਨਹੀਂ ਕਰ ਰਹੀ, ਸੰਵਿਧਾਨ ਦੀ ਗੱਲ ਨਹੀਂ ਕਰਦੀ। ਔਰ ਮੈਂ ਸਮਝਦਾ ਸੰਵਿਧਾਨ ਦੇ ਵਿੱਚ ਤਾਂ ਬਦਲੀ ਹੋ ਹੀ ਰਹੀ ਆ, ਸੰਵਿਧਾਨ ਬਦਲਿਆ ਹੀ ਜਾ ਰਿਹਾ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋਣੇ ਆ, ਜਿਹੜੀਆਂ ਪੁਲਿਸ ਲਾਈਨ ਦੀਆਂ ਜਿਹੜੀਆਂ ਜਿੰਨੇ ਵੀ ਜਿਹੜੇ ਅਧਿਕਾਰ ਆ ਉਹ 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 ਬਦਲੇ ਜਾ ਰਹੇ ਆ ਔਰ ਜਿਹੜੀਆਂ ਧਾਰਾਵਾਂ ਜਿਹੜੀਆਂ ਉਹਨਾਂ ਨੂੰ ਬਦਲ ਦਿੱਤਾ ਜਾ ਰਿਹਾ। ਇਹ ਸੰਵਿਧਾਨ ਹੀ ਬਦਲਣ ਦੀ ਗੱਲ ਆ ਤੇ ਇਸ ਕਰਕੇ ਸਾਡੇ ਲੋਕਾਂ ਨੂੰ ਜਿਹੜਾ ਇਹ ਸਮਝਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਨਹੀਂ ਸਮਝੇ ਤਾਂ ਆਉਣ ਵਾਲੇ ਸਮੇਂ 'ਤੇ ਜਿਹੜਾ ਸਾਡੇ ਨੌਜਵਾਨ ਜਿਹੜੇ ਆ ਉਹਨਾਂ ਲਈ ਬਹੁਤ ਹੀ ਨੁਕਸਾਨਦਾਇਕ ਜਿਹੜਾ ਜਾ ਰਿਹਾ। ਤਾਂ ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਅਪੀਲ ਕਰਦਾ ਬਸਤੀ ਦਾਨਿਸ਼ਮੰਦਾਂ ਦੇ ਲੋਕਾਂ ਨੂੰ ਬਈ ਆਓ ਬਹੁਜਨ ਸਮਾਜ ਪਾਰਟੀ ਦੇ ਹੱਕ 'ਚ ਜਿਹੜਾ ਉਹ ਇੱਕ ਇੱਕ ਵੋਟ ਪਾ ਕੇ ਬਿੰਦਰ ਲਾਖਾ ਜੀ ਨੂੰ ਕਾਮਯਾਬ ਬਣਾਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।